ਮੈਮ, ਸਭ ਤੋਂ ਪਹਿਲਾਂ ਆਪਾਂ LMIA ਨੂੰ ਲੈ ਕੇ ਗੱਲ ਕਰਦੇ ਹਾਂ ਕਿ LMIA ਨੂੰ ਲੈ ਕੇ ਪਿੱਛੇ ਆਪਣੇ ਪੰਜਾਬ ਮਾਰਕੀਟ ਦੇ ਵਿੱਚ ਬੜੇ ਜ਼ਿਆਦੀਆਂ ਐਡਸ ਆਈਆਂ ਹਨਾ, LMIA ਲੈ ਲਓ, ਕੋਈ 10 ਲੱਖ ਦੀ ਦੇ ਰਿਹਾ, ਕੋਈ 30 ਲੱਖ ਦੀ ਦੇ ਰਿਹਾ, ਕੋਈ 50 ਲੱਖ ਦੀ ਦੇ ਰਿਹਾ। ਤੇ ਹੁਣ ਕਿਤੇ ਨਾ ਕਿਤੇ ਕੈਨੇਡੀਅਨ ਗਵਰਨਮੈਂਟ ਇਸ ਨੂੰ ਲੈ ਕੇ ਸਖਤ ਹੋਈ ਹੈ। ਕੀ ਕਾਰਨ ਹੈ ਔਰ ਕੀ ਕੀ ਚੇਂਜਿੰਗ ਇਸ ਟਾਈਮ ਹੈਗੇ LMIA ਦੇ ਨਾਲ?
ਬਿਲਕੁਲ ਸਰ, LMIA ਸ਼ੁਰੂ ਤੋਂ ਹੀ ਇੱਕ ਵੱਡਾ ਟੌਪਿਕ ਰਿਹਾ ਹੈ, because ਬਹੁਤ ਸਾਰੇ ਕੈਂਡੀਡੇਟਸ ਨੂੰ ਮਿਸਗਾਈਡ ਵੀ ਕੀਤਾ ਜਾਂਦਾ ਹੈ ਕਿ ਤੁਸੀਂ LMIA basis ਤੇ ਜਿਹੜੀ ਆਪਣੀ ਫਾਈਲ ਹੈ ਉਹ ਪੁੱਟ ਕਰਕੇ ਵਰਕ ਪਰਮਿਟ ਲੈ ਸਕਦੇ ਹੋ। ਸਭ ਤੋਂ ਜ਼ਿਆਦਾ ਤਾਂ ਸਾਡਾ ਜਿਹੜਾ ਐਗਰੀਕਲਚਰ ਸੈਕਟਰ ਹੈ, ਉਹ ਇਸ ਤੋਂ ਬਹੁਤ ਜ਼ਿਆਦਾ ਇਫੈਕਟ ਹੁੰਦਾ ਹੈ। ਬਹੁਤ ਸਾਰੀ ਐਦਾਂ ਦੀ ਪ੍ਰੋਫਾਈਲਸ ਹੈ ਜਿਨ੍ਹਾਂ ਨੂੰ ਇੱਕ ਹੀ LMIA ਤੇ ਉਹਨਾਂ ਨੂੰ ਵਿਦਆਊਟ ਨੇਮ, ਉਹਨਾਂ ਦਾ ਨੇਮ ਐਡਿਡ ਨਹੀਂ ਕੀਤਾ ਜਾਂਦਾ, ਜਸਟ LMIA provide ਕਰਕੇ, ਕਿਉਂਕਿ LMIA basically ਇੱਕ ਅਪਰੂਵਲ ਹੁੰਦਾ ਹੈ ਜੋ ਕਿ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਤੋਂ EMPLOYER ਨੂੰ ਦਿੱਤੀ ਜਾਂਦੀ ਹੈ। It's not on the direct name on the employee, ਇਹ EMPLOYER ਨੂੰ ਦਿੱਤੀ ਜਾਂਦੀ ਹੈ। ਤੇ ਕੁਝ ਐਦਾਂ ਦੇ ਸਾਡੇ ਇਮੀਗ੍ਰੇਸ਼ਨ ਸੈਕਟਰ ਦੇ ਵਿੱਚ ਐਦਾਂ ਦੇ ਕੰਸਲਟੈਂਟ ਨੇ ਜੋ ਕਿ ਪ੍ਰੋਪਰ ਲਾਇਸੈਂਸਡ ਨਹੀਂ ਹੈਗੇ ਹੈ ਤੇ ਮਿਸਗਾਈਡ ਕਰਕੇ ਤੁਹਾਡੀ ਜਿਹੜੀ ਉਹ LMIA, bogus LMIA ਤੁਹਾਡੀ ਫਾਈਲ ਦੇ ਵਿੱਚ ਲਾ ਕੇ ਤੁਹਾਡੀ ਜਿਹੜੀ ਪ੍ਰੋਫਾਈਲ ਹੈ ਉਹਨੂੰ ਖਰਾਬ ਕਰ ਦਿੰਦੇ ਹੈ। ਤੇ ਹੁਣ ਜਿਹੜਾ ਨਵਾਂ ਵੱਡਾ ਅਪਡੇਟ LMIA ਨੂੰ ਲੈ ਕੇ ਆਇਆ ਹੈ, ਉਹ ਬੇਸਿਕਲੀ ਜਿਹੜੇ ਲੋਕੀ ਆਲਰੇਡੀ ਗਵਰਨਮੈਂਟ ਦੇ ਵੱਲੋਂ ਡਿਸਾਈਡ ਕੀਤੀ ਗਈ ਵੇਜਿਸ ਹੁੰਦੀ ਹੈ ਕਿ ਜੇ ਤੁਸੀਂ ਇਸ ਪ੍ਰੋਵਿੰਸ ਦੇ ਵਿੱਚ ਕੋਈ ਹਾਇਰਿੰਗ ਕਰਨੀ ਹੈ ਤੇ ਉਸ ਪ੍ਰੋਵਿੰਸ ਦੇ ਵਿੱਚ ਪਰ ਆਵਰ ਦੀ ਜਿਹੜੀ ਵੇਜਿਸ ਹੈ ਉਹ ਕਿੰਨੀ ਹੋਣੀ ਚਾਹੀਦੀ ਹੈ। ਸਭ ਤੋਂ ਜ਼ਿਆਦਾ LMIA ਜੋ ਐਕਸਪਲੋਇਟ ਕਰ ਰਹੇ ਨੇ, ਉਹ ਸਭ ਤੋਂ ਜ਼ਿਆਦਾ EMPLOYER ਹੀ ਕਰ ਰਹੇ ਨੇ। ਉਹ ਕੀ ਕਰਦੇ ਹੈ, ਕੁਝ LMIA ਜੋ ਕਿ ਲੀਡਿੰਗ ਟੂ PR ਹੁੰਦੀ ਹੈ, ਉਹ ਅੱਡ ਅਪਰੂਵ ਕਰਾ ਲੈਂਦੇ ਹੈ ਤੇ ਜਿਹੜੀ ਵਿਦਆਊਟ ਜਿਹੜੀ ਤੁਹਾਡੀ ਸਪਾਂਸਰਿੰਗ PR ਵਾਲੀ LMIA ਹੁੰਦੀ ਹੈ, ਉਹਨੂੰ ਅੱਡ ਤੋਂ ਅਪਰੂਵ ਕਰਾ ਕੇ ਕੁਝ ਕੈਂਡੀਡੇਟਸ ਨੂੰ ਜੌਬ ਵੀ ਨਹੀਂ ਦਿੰਦੇ, ਬਸ ਉਹਨਾਂ ਦਾ ਸਟੇਟਸ ਕਨਵਰਟ ਕਰਵਾ ਦਿੰਦੇ ਹੈ। ਤੇ ਉਸ ਤੋਂ ਬਾਅਦ ਕੈਂਡੀਡੇਟ ਨੂੰ ਉੱਥੇ ਬਹੁਤ ਦਿੱਕਤ ਆਉਂਦੀ ਹੈ, ਉਹਨਾਂ ਨੂੰ ਕੈਸ਼ ਤੇ ਕੰਮ ਕਰਨਾ ਪੈਂਦਾ ਹੈ ਤੇ ਉਹਨਾਂ ਨੂੰ PR ਵੀ ਨਹੀਂ ਮਿਲਦੀ। ਇਸ ਕਰਕੇ ਜਿਹੜਾ canada ਸਰਕਾਰ ਹੈ, ਉਹਨਾਂ ਨੇ ਬਹੁਤ ਸਾਰੇ ਜਿਹੜੇ ਰੂਲਸ ਹੈ ਉਹਨਾਂ ਨੂੰ ਸਟ੍ਰਿਕਟ ਕੀਤਾ ਹੈ। ਉਹਦੇ ਵਿੱਚ ਕੁਝ ਇੱਕ ਸ਼ਾਰਟਕਟ ਦੇ ਵਿੱਚ ਜੇ ਆਪਾਂ ਗੱਲ ਕਰੀਏ, ਪਹਿਲਾ ਰੂਲ ਤਾਂ ਇਹ ਹੋਏਗਾ ਕਿ ਜਿਹੜੀ ਵੀ ਤੁਸੀਂ LMIA approve ਕਰਾ ਰਹੇ ਹੋ, ਉਸ ਪ੍ਰੋਵਿੰਸ ਦੇ ਵੇਜਿਸ ਰੇਟ ਦੇ ਅਕੋਰਡਿੰਗ ਤੁਹਾਨੂੰ ਉਨੀ ਸੈਲਰੀ ਦਿੱਤੀ ਜਾ ਰਹੀ ਹੈ ਕਿ ਨਹੀਂ ਦਿੱਤੀ ਜਾ ਰਹੀ। ਦੂਜਾ ਪੁਆਇੰਟ ਇਹਦੇ 'ਚ ਹੋਏਗਾ ਕਿ ਤੁਹਾਡੀ ਜਿਹੜੀ LMIA ਹੈ ਉਹ PR supporting available ਹੈ ਕਿ ਨਹੀਂ ਹੈਗੀ ਹੈ। ਤੇ ਬਹੁਤ ਹੀ ਵੱਡਾ ਇਹਦੇ 'ਚ ਜਿਹੜਾ ਸਪੋਰਟਿੰਗ ਪੁਆਇੰਟ ਹੈ ਇੱਕ ਕਲਾਇੰਟ ਲਈ, ਇੱਕ ਐਪਲੀਕੈਂਟ ਲਈ, ਉਹ ਇਹ ਹੈਗਾ ਕਿ LMIA ਹੀ ਅਪਰੂਵ ਨਹੀਂ ਹੋਏਗੀ। ਜੇ ਉਹ EMPLOYER ਹੀ ਨਹੀਂ ਕੁਆਲੀਫਾਈ ਕਰ ਰਿਹਾ ਤੁਹਾਨੂੰ LMIA ਦੇਣ ਨੂੰ, ਉਹਦੀ LMIA approve ਹੀ ਨਹੀਂ ਹੋਏਗੀ, ਤੁਹਾਡੇ ਤੱਕ ਉਹ ਸਕੈਮ ਹੋ ਹੀ ਨਹੀਂ ਪਾਏਗਾ, ਕਿਉਂਕਿ ਗਵਰਨਮੈਂਟ ਉਸੇ ਲੈਵਲ ਤੇ ਉਹਨੂੰ ਸਟਾਪ ਕਰ ਰਹੀ ਹੈ ਕਿ ਜਿਹੜਾ ਵੀ EMPLOYER LMIA apply ਕਰੇਗਾ, ਕੀ ਉਹ ਕੁਆਲੀਫਾਈ ਕਰਦਾ ਹੈ LMIA ਦੇਣ ਨੂੰ, ਕੀ ਉਹ ਜਿਹੜੀ LMIA ਦੇ ਰਿਹਾ ਉਹ ਤੁਹਾਨੂੰ PR support ਕਰੇਗੀ ਕਿ ਨਹੀਂ ਕਰੇਗੀ। ਇਹ ਬਹੁਤ ਸਾਰੀ ਜਿਹੜੀ ਨਵੀਂ ਹਿਦਾਇਤਾਂ ਨੇ ਉਹ canada ਸਰਕਾਰ ਨੇ ਜਾਰੀ ਕੀਤੀ ਹੈ।
ਇੱਕ ਕਾਲ ਲੈ ਲੈਂਦੇ ਹਾਂ, ਕਾਫੀ ਟਾਈਮ ਤੋਂ ਸਾਡੇ ਨਾਲ ਨੇ ਵੇਟਿੰਗ ਦੇ ਵਿੱਚ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਵਦੀਪ ਸਿੰਘ ਗੱਲ ਕਰ ਰਿਹਾ ਜੀ ਮੈਂ ਸਮਾਣੇ ਤੋਂ।
ਹਾਂਜੀ, ਦੱਸੋ ਜੀ, ਆਪਣੀ ਪ੍ਰੋਫਾਈਲ ਦੱਸੋ ਤੇ ਸਵਾਲ ਦੱਸੋ।
ਜੀ ਸਰ, ਮੇਰਾ ਏਜ ਤਾਂ 27 ਹੈ ਜੀ।
ਹਾਂਜੀ।
BA ਕੀਤੀ ਹੋਈ ਹੈ ਤੇ ਮੈਂ ਸਬਵੇ 'ਚ ਜੋਬ ਕਰ ਰਿਹਾ ਇਸ ਟਾਈਮ।
ਠੀਕ ਹੈ ਜੀ।
ਹਾਂਜੀ, LMIA ਬਾਰੇ ਪੁੱਛਣਾ ਸੀ ਮੈਂ, canada ਦੇ ਅਲਬਰਟਾ ਤੋਂ ਜਗ੍ਹਾ ਜੀ।
ਬਿਲਕੁਲ sir, we can apply Alberta also, but ਜਿਵੇਂ ਕਿ ਆਪਾਂ ਹੁਣੇ ਗੱਲ ਕਰਕੇ ਹਟੇ ਹਾਂ ਕਿ PR ਤੁਹਾਨੂੰ ਕਿੱਦਾਂ ਹੋਏਗੀ। ਅਲਬਰਟਾ ਦੇ ਵਿੱਚ ਜੇ ਤੁਹਾਡੇ ਕੋਲ 1 ਇਅਰ ਦਾ ਐਕਸਪੀਰੀਅੰਸ ਹੋ ਜਾਂਦਾ ਹੈ, ਤੁਸੀਂ ਉੱਥੇ ਪਹੁੰਚ ਜਾਂਦੇ ਹੋ। ਉੱਥੇ ਬਹੁਤ ਜਿਹੜਾ ਇਹ ਸੈਕਟਰ ਹੈ, ਜਿਵੇਂ ਸਬਵੇ ਦੀ ਤੁਸੀਂ ਗੱਲ ਕੀਤੀ ਹੈ ਕਿ ਤੁਸੀਂ ਸਬਵੇ 'ਚ ਆਲਰੇਡੀ ਜੌਬ ਕਰ ਰਹੇ ਹੋ, ਐਦਾਂ ਦੇ ਜਿਹੜੇ ਪ੍ਰੋਡਕਟਸ ਨੇ, ਜਿਹੜੇ ਐਦਾਂ ਦੇ ਰੈਸਟੋਰੈਂਟਸ ਨੇ, ਉਹਦੇ ਵਿੱਚ ਬਹੁਤ ਸਾਰੀਆਂ ਜਿਹੜੀ ਜੌਬਸ ਹੈ ਜਿਨ੍ਹਾਂ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਆਫਟਰ ਗੈਟਿੰਗ 1 ਇਅਰ ਐਕਸਪੀਰੀਅੰਸ ਤੁਸੀਂ ਉੱਥੇ ਆਪਣੀ ਐਲਬਰਟਾ ਓਪਰਚੁਨਿਟੀ ਸਟਰੀਮ ਦੇ ਥਰੂ PR ਵੀ ਲੈ ਸਕਦੇ ਹੋ।
ਹੈਲੋ।
ਹਾਂਜੀ।
ਭਾਜੀ, ਉਮੀਦ ਕਰਦੇ ਤੁਹਾਨੂੰ ਤੁਹਾਡਾ ਜਵਾਬ ਮਿਲ ਚੁੱਕਾ ਹੋਣਾ ਤੇ ਤੁਸੀਂ ਬਾਕੀ ਜ਼ਿਆਦਾ ਜਾਣਕਾਰੀ ਦੇ ਲਈ ਮੈਮ ਨੂੰ ਮਿਲ ਸਕਦੇ ਹੋ। ਸੈਕਟਰ 82 ਏਅਰਪੋਰਟ ਰੋਡ ਦੇ ਉੱਤੇ goviza ਦਾ ਆਫਿਸ ਹੈ। ਅਪਾਇੰਟਮੈਂਟ ਲੈ ਕੇ ਤੁਸੀਂ ਰਿਤੂ ਮੈਮ ਨੂੰ ਮਿਲ ਸਕਦੇ ਹੋ, ਉਹਨਾਂ ਦੀ ਟੀਮ ਨੂੰ ਮਿਲ ਸਕਦੇ ਹੋ। ਸ਼ੋਅ ਤੋਂ ਬਾਅਦ ਜਾਂ ਕੱਲ ਮਾਰਨਿੰਗ ਤੁਹਾਨੂੰ ਆਪ ਹੀ ਕਾਲ ਆ ਜਾਊਗੀ, ਜਿਹੜੇ ਵੀ ਸਾਡੇ ਦਰਸ਼ਕ ਸਾਨੂੰ ਕਾਲ ਕਰ ਰਹੇ ਆ ਕਿ ਜੋ ਵੀ ਤੁਹਾਡੀ ਇਨਕੁਆਇਰੀਜ਼ ਹੈ, ਤੁਸੀਂ ਆਪਣੀ ਉਸ ਤੋਂ ਜਾਣਕਾਰੀ ਹੈ ਲਈ ਜਾ ਸਕਦੀ ਹੈ। ਮੈਮ, ਜਿਵੇਂ ਤੁਸੀਂ ਹੁਣ ਕਿਹਾ ਕਿ ਲੀਡਿੰਗ ਟੂ PR ਇੱਕ LMIA ਹੁੰਦੀ ਹੈ, ਹਨਾ, ਇੱਕ Normal ਹੈ, ਉਹਦੇ ਚ ਜਿਹੜਾ ਕੈਂਡੀਡੇਟ ਹੈ ਉਸ ਨੂੰ ਕਿਸ ਤਰ੍ਹਾਂ ਦੇ ਨਾਲ ਪਤਾ ਲੱਗ ਸਕਦਾ ਕਿ ਕਿਹੜੀ ਹੈਗੀ ਹੈ, ਜਾਂ ਉਸ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਹੁੰਦਾ ਸਿਸਟਮ ਵੀ ਹਰੇਕ ਨੂੰ ਪਤਾ ਲੱਗ ਸਕੇ ਵੀ ਇਹ ਮੇਰੀ ਲੀਡਿੰਗ ਟੂ PR ਹੈਗੀ ਹੈ, ਇਹ ਸਿਰਫ ਮੇਰਾ ਵਰਕ ਵੀਜ਼ੇ ਤੇ ਹੈ, ਉਸ ਤੋਂ ਬਾਅਦ ਫਿਰ ਮੈਨੂੰ ਦੇਖਣਾ ਪਊ ਕੁਛ ਨਾ ਕੁਛ?
Yes sir. ਸਭ ਤੋਂ ਪਹਿਲਾਂ ਤਾਂ ਸਰ ਜਿਹੜਾ ਕੰਟਰੈਕਟ ਸਾਈਨ ਹੁੰਦਾ ਹੈ ਇੱਕ ਕੰਸਲਟੈਂਟ ਵੱਲੋਂ ਵੀ ਤੇ EMPLOYER ਵੱਲੋਂ ਵੀ, ਉਹਦੇ 'ਚ ਇਹ ਚੀਜ਼ਾਂ ਮੈਂਸ਼ਨਡ ਹੁੰਦੀ ਹੈ। ਦੂਜੀ ਗੱਲ ਹੁੰਦੀ ਹੈ ਕਿ ਜਿਹੜੀ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਵੇਜਿਸ ਰੇਟ ਜਿਹੜੇ ਹੈਗੇ ਆ, ਐਸ ਪਰ ਪ੍ਰੋਵਿੰਸਸ ਜਿਹੜੇ ਵੇਜਿਸ ਹੈਗੇ ਆ, ਉਨੀ ਵੇਜਿਸ ਦੀ ਤੁਹਾਨੂੰ ਸੈਲਰੀ ਦਿੱਤੀ ਜਾ ਰਹੀ ਹੈ ਕਿ ਨਹੀਂ ਪਰ ਆਵਰ। ਉਸ ਤੋਂ ਇਲਾਵਾ ਜਿਹੜੇ ਕੈਂਡੀਡੇਟ ਅਪਲਾਈ ਕਰ ਰਹੇ ਨੇ, ਉਹਨਾਂ ਨੂੰ ਇਹ ਦੇਖਣਾ ਚਾਹੀਦਾ ਕਿ ਤੁਸੀਂ ਵਿਦ ਆਇਲਸ ਹੀ ਅਪਲਾਈ ਕਰੋ, ਜੋ ਕਿ ਇਹ ਮੈਂ ਪਿਛਲੀ ਵਾਰੀ ਵੀ ਸ਼ੋਅ ਦੇ ਵਿੱਚ ਦੱਸਿਆ ਸੀਗਾ ਕਿ ਦੋ ਪ੍ਰੋਫੈਸ਼ਨ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਵਿਦਆਊਟ ਆਇਲਸ ਕਰ ਸਕਦੇ ਹੋ, but it's not leading to PR। ਸਭ ਤੋਂ ਪਹਿਲਾ ਜਿਹੜਾ ਹੈਗਾ, that is farm worker position। ਇਸ ਤੋਂ ਇਲਾਵਾ ਜਿਹੜੀ ਦੂਜੀ ਪ੍ਰੋਫਾਈਲ ਹੈ, that is construction। ਇਹਨਾਂ ਦੋਨਾਂ ਦੇ ਵਿੱਚ ਸਿਰਫ ਤੁਹਾਨੂੰ ਵਰਕ ਪਰਮਿਟ ਦਿੱਤਾ ਜਾਂਦਾ ਹੈ, ਤੁਹਾਨੂੰ ਕੋਈ PR ਇਹਦੇ 'ਚ ਨਹੀਂ ਮਿਲੇਗੀ। ਜੇ ਤੁਸੀਂ ਵਿਦਆਊਟ ਆਇਲਸ ਕਰ ਰਹੇ ਹੋ ਤਾਂ ਬਿਲਕੁਲ ਵੀ ਤੁਸੀਂ ਕੁਆਲੀਫਾਈ ਨਹੀਂ ਕਰਦੇ ਹੋ PR ਦੇ ਲਈ, because PR the basic ਜਿਹੜਾ ਹੈਗਾ, 5 ਫੈਕਟਰਸ ਜਿਹੜੇ ਆ ਉਹ ਡਿਸਾਈਡ ਕਰਦੀ ਹੈ ਕਿ ਤੁਹਾਨੂੰ PR ਮਿਲੇਗੀ ਕਿ ਨਹੀਂ। ਉਹਦੇ ਵਿੱਚ ਪਹਿਲਾ ਫੈਕਟਰ ਤੁਹਾਡੀ ਏਜ ਹੁੰਦੀ ਹੈ, ਦੂਜੀ ਤੁਹਾਡੀ ਕੁਆਲੀਫਿਕੇਸ਼ਨ। ਪਲੱਸ 2 ਵਾਲਾ ਕੈਂਡੀਡੇਟ ਵੀ ਅਪਲਾਈ ਕਰ ਸਕਦਾ ਹੈ ਜੇ ਉਹਦੇ ਕੋਲ ਕੋਈ ਸਕਿੱਲ ਹੈ ਜਾਂ ਫਿਰ ਉਹਦੇ ਕੋਲ ਕੋਈ ਐਕਸਪੀਰੀਅੰਸ ਹੈ। ਇਸ ਤੋਂ ਇਲਾਵਾ ਮਿਨੀਮਮ 2 ਇਅਰ ਜਾਂ 1 ਇਅਰ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਆਪਣੀ ਹੋਮ ਕੰਟਰੀ ਦਾ। ਇਸ ਤੋਂ ਇਲਾਵਾ ਲੈਂਗੁਏਜ ਦੇ ਵਿੱਚ ਮਿਨੀਮਮ 5 ਬੈਂਡ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਪੰਜਵਾਂ ਪੁਆਇੰਟ ਹੁੰਦਾ ਹੈ ਤੁਹਾਡੀ ਅਡੈਪਟੇਬਿਲਿਟੀ, ਜਾਂ ਤਾਂ ਤੁਹਾਡਾ ਸਪਾਊਸ ਹੋਣਾ ਚਾਹੀਦਾ, ਉਹਦੇ ਪੁਆਇੰਟ ਮਿਲ ਜਾਂਦੇ ਆ ਤੁਹਾਨੂੰ canada ਦੇ ਵਿੱਚ, ਤੇ ਇਸ ਤੋਂ ਇਲਾਵਾ ਜੇ ਤੁਹਾਡੇ ਕੋਲ ਕੋਈ ਜੌਬ ਆਫਰ ਹੈ। ਇਹ ਪੰਜ ਫੈਕਟਰ ਮਿਲ ਕੇ ਤੁਹਾਨੂੰ ਜਿਹੜੀ PR ਹੈ canada ਦੀ, ਪਰਮਾਨੈਂਟ ਰੈਜ਼ੀਡੈਂਸੀ ਹੈ, ਇਹਨਾਂ ਦੇ ਲਈ ਤੁਹਾਨੂੰ ਇਹ ਪੰਜ ਫੈਕਟਰ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ, ਕਾਲਰ ਸਾਡੇ ਨਾਲ ਲਗਾਤਾਰ ਜੁੜ ਰਹੇ ਨੇ। ਹੈਲੋ।
ਹੈਲੋ।
हेलो।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
सर, मैं निखिल बात कर रहा हूँ।
हाँ जी, बताइए, आप अपनी प्रोफाइल बताएं और सवाल बताएं।
हाँ जी, मेरा सवाल ये है कि मेरे को canada pr चाहिए और मेरी वाइफ PR जाना चाहते हैं canada.
हाँ जी।
एंड मेरी सेल्स एंड मार्केटिंग की प्रोफाइल है।
ओके।
ओके, आपकी क्वालिफिकेशन क्या है सर?
मैम, MBA पास है।
ओके, एंड IELTS appear किया है आपने?
मैम, अपीयर करना है, अभी सोच रहे हैं अपीयर के लिए।
ओके, जैसे आपने बताया कि आपने मास्टर्स की हुई है और आपको सेल्स एंड मार्केटिंग का एक्सपीरियंस है, we do have job offer for you and LMIA भी हमारे पास अवेलेबल है आपके लिए, तो उसके बेसिस पे आप अप्लाई कर सकते हैं। बट क्योंकि you have already done masters, ਤੇ ਤੁਹਾਨੂੰ ਮਿਨੀਮਮ ਜਿਹੜੀ ਲੈਂਗੁਏਜ ਸਕਿੱਲ ਹੈ ਉਹਦੇ ਵਿੱਚ 6 ਬੈਂਡ ਦੀ ਰਿਕੁਆਇਰਮੈਂਟ ਹੋਏਗੀ, because ਜਦੋਂ ਵੀ ਅਸੀਂ ਕਿਸੇ ਹਾਇਰ ਪੋਜੀਸ਼ਨ ਲਈ ਅਪਲਾਈ ਕਰਦੇ ਹਾਂ, ਉਹਦਾ ਜਿਹੜਾ ਆਈਲੈਟਸ ਸਕੋਰ ਹੈ ਉਨਾ ਹੀ ਜ਼ਿਆਦਾ ਡਿਮਾਂਡ ਦੇ ਵਿੱਚ ਜ਼ਿਆਦਾ ਆਉਂਦਾ ਹੈ। ਇਸ ਤੋਂ ਇਲਾਵਾ ਜਿਵੇਂ ਅਪਡੇਟ ਦੇ ਵਿੱਚ ਆਇਆ ਹੈ ਕਿ ਬਹੁਤ ਸਾਰੇ ਇੱਦਾਂ ਦੇ ਪ੍ਰੋਫਾਈਲ ਹੈ ਜਿਨ੍ਹਾਂ ਦੀ PR ਇਸ ਕਰਕੇ ਨਹੀਂ ਹੋ ਰਹੀ ਕਿ ਜਿਹੜੀ ਉਹਨਾਂ ਦੀ LMIA ਹੈ ਉਹਦੇ ਪੁਆਇੰਟ ਜਿਹੜੇ ਹੈ ਉਹ 50 ਪੁਆਇੰਟਸ ਹੈ। We have LMIA for 200 point also. ਜੇ ਤੁਹਾਨੂੰ ਵੀ ਆਪਣੀ ਆਲਰੇਡੀ ਤੁਸੀਂ ਫਾਈਲ ਪੁੱਟ ਕੀਤੀ ਹੋਈ ਹੈ ਤੇ ਤੁਸੀਂ ਵੀ ਸਰਚ ਕਰ ਰਹੇ ਹੋ ਕਿ 200 ਪੁਆਇੰਟ ਵਾਲੀ LMIA ਤੁਹਾਨੂੰ ਵੀ ਚਾਹੀਦੀ ਹੈ, ਤੁਸੀਂ ਸਾਨੂੰ ਅੱਜ ਹੀ ਸੰਪਰਕ ਕਰ ਸਕਦੇ ਹੋ। ਅੱਗੇ ਦੀ ਜਿਹੜੀ